ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤੇ ਇੱਕ ਗੁੱਡ ਨਿਊਜ਼ ਹੈ punjab police constable ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਟਵਿੱਟਰ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ punjab police constable ਦੀਆਂ ਅਠਾਰਾਂ ਸੌ ਵੈਕੈਂਸੀਜ਼ ਦੀ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਗਈ ਸੀਗੀ। ਹੁਣ ਇਹ ਵੈਕੈਂਸੀਜ਼ ਕਦੋਂ ਤੱਕ ਆ ਸਕਦੀਆਂ ਨੇ, ਠੀਕ ਹੈ ਜੀ, ਇਹਨਾਂ ਇਸ ਚੀਜ਼ ਬਾਰੇ ਆਪਾਂ ਗੱਲ ਕਰਾਂਗੇ। ਵੈਕੈਂਸੀਜ਼ ਕਿੰਨੀਆਂ ਆ ਸਕਦੀਆਂ ਨੇ ਟੋਟਲ, ਇਸ ਚੀਜ਼ ਬਾਰੇ ਆਪਾਂ ਗੱਲ ਕਰਾਂਗੇ। ਤੇ ਐਗਜ਼ਾਮ ਪੈਟਰਨ ਜਿਹੜਾ ਹੈ ਉਹ ਮਤਲਬ ਕੀ ਗੜਬੜ ਰਹਿ ਜਾਂਦੀ ਹੈ ਕਿ ਸਾਡਾ ਐਗਜ਼ਾਮ ਜਿਹੜਾ ਉਹ ਕਰੈਕ ਨਹੀਂ ਹੁੰਦਾ, ਉਸ ਸੈਸ਼ਨ ਤੇ ਵੀ ਆਪਾਂ ਗੱਲ ਕਰਾਂਗੇ। ਤੇ ਆਪਾਂ ਨੂੰ ਕਿਹੜੀਆਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ, ਆਪਾਂ ਉਸ ਚੀਜ਼ ਤੇ ਵੀ ਗੱਲ ਕਰਾਂਗੇ ਕਿ punjab police constable ਇਹੋ ਜਿਹੀ ਵੈਕੈਂਸੀ ਹੈ ਜੋ ਹਰ ਸਾਲ ਆਉਂਦੀ ਹੈ, ਠੀਕ ਹੈ। ਤੇ ਪੰਜਾਬ ਪੀ ਟ੍ਰਿਪਲ ਐਸ ਵੀ ਐਵੇਂ ਹੋ ਸਕਦਾ ਕਿ ਐਗਜ਼ਾਮ ਪੋਸਟਪੋਨ ਕਰ ਦਿੰਦੀ ਹੈ, but punjab police constable the exam on date ਹੀ ਹੁੰਦਾ ਹੈ। ਤੇ ਜਿੰਨੀਆਂ ਵੀ ਭਰਤੀਆਂ ਹੁੰਦੀਆਂ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਜਿਹੜੀਆਂ ਭਰਤੀਆਂ ਹੁੰਦੀਆਂ ਉਹ punjab police ਹੀ ਕਰਵਾਉਂਦੀ ਹੈ। ਨੰਬਰ ਆਫ ਵੈਕੈਂਸੀਜ਼ ਜ਼ਿਆਦਾ ਹੁੰਦੀਆਂ ਨੇ, ਠੀਕ ਹੈ, ਨੰਬਰ ਆਫ ਸਟੂਡੈਂਟ ਵੀ ਫਿਰ ਜ਼ਿਆਦਾ ਸਿਲੈਕਟ ਹੁੰਦੇ ਨੇ। ਤੇ ਇੱਕ ਚਹੀਤੀ ਜੋਬ ਵੀ ਹੈਗੀ ਹੈ ਪੰਜਾਬ ਦੇ ਨੌਜਵਾਨਾਂ ਦੀ, punjab police constable, ਠੀਕ ਹੈ। ਤੇ ਹੁਣ ਆਪਾਂ ਦੇਖਾਂਗੇ ਕਿ ਦੇਖੋ ਪਲੱਸ ਟੂ ਟਵੈਲਥ ਬੇਸ ਤੇ ਇੱਕ ਤਾਂ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਟਵੈਲਥ ਬੇਸ ਤੇ ਨਿਕਲਣ ਵਾਲਾ ਫਾਰਮ ਹੈ। ਹੋਰ ਆਲਮੋਸਟ ਜਿਹੜੀਆਂ ਕਲਰਕ ਦੀ ਵੈਕੈਂਸੀ ਵੀ ਕਿਹਦੇ ਬੇਸ ਤੇ ਆਉਂਦੀ ਹੈ ਬਈ? ਕਲਰਕ ਦੀ ਵੈਕੈਂਸੀ ਵੀ ਕਿਹਦੇ ਬੇਸ ਤੇ ਆਉਂਦੀ ਹੈ? ਆਪਣੇ ਗ੍ਰੈਜੂਏਸ਼ਨ ਬੇਸ ਤੇ ਆਉਂਦੀ ਹੈ, ਕੰਪਿਊਟਰ ਦਾ ਡਿਪਲੋਮਾ ਅੱਠ ਤੋਂ ਚਾਹੀਦਾ ਹੁੰਦਾ ਹੈ। ਬਟ ਇਹ ਜਿਹੜੀਆਂ ਵੈਕੈਂਸੀਜ਼ ਨੇ ਇਹ ਟਵੈਲਥ ਬੇਸ ਤੇ ਹੁੰਦੀਆਂ ਨੇ, ਤਾਂ ਪਲੱਸ ਟੂ ਕਰਦੇ ਹੀ ਸਟੂਡੈਂਟ ਨੂੰ ਇਹਦੀ ਪ੍ਰੀਪਰੇਸ਼ਨ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਤੇ ਇਸ ਵਾਸਤੇ ਇੱਕ ਉਪਰਾਲਾ ਆਪਾਂ ਵੀ ਕੀਤਾ, ਉਹ ਵੀ ਆਪਾਂ ਦੱਸਾਂਗੇ। ਅਠਾਰਾਂ ਸੌ ਪਲੱਸ ਵੈਕੈਂਸੀਜ਼ ਜਿਹੜੀਆਂ ਨੇ ਉਹ ਕਹੀਆਂ ਜਾ ਰਹੀਆਂ ਨੇ ਕਿ ਇਸ ਵਾਰ ਜਿਹੜੀਆਂ ਨੇ ਅਠਾਰਾਂ ਸੌ ਪਲੱਸ ਵੈਕੈਂਸੀਜ਼ ਜਿਹੜੀਆਂ ਨੇ ਉਹ ਆਉਣਗੀਆਂ। ਤਾਂ ਦੇਖੋ ਪਲੱਸ ਆਉਣ ਚਾਹੇ ਨਾ ਆਉਣ, ਬਟ ਅਠਾਰਾਂ ਸੌ ਦਾ ਇੱਕ ਆંકੜਾ ਜਿਹੜਾ ਉਹ ਆਪਾਂ ਨੂੰ ਮਿਲਿਆ ਕਿ ਅਠਾਰਾਂ ਸੌ ਵੈਕੈਂਸੀਜ਼ ਤਾਂ ਜੀ ਆਉਣਗੀਆਂ ਹੀ ਆਉਣਗੀਆਂ, ਠੀਕ ਹੈ। ਹੁਣ ਆਪਾਂ ਮਿਸਟੇਕਸ ਕਿਹੜੀਆਂ ਨਹੀਂ ਕਰਨੀਆਂ, ਉਹਨਾਂ ਚੀਜ਼ ਤੇ ਆਪਾਂ ਹੁਣ ਬਿਲਕੁਲ ਖਾਸ ਤੌਰ ਤੇ ਧਿਆਨ ਦੇਵਾਂਗੇ। ਧਿਆਨ ਨਾਲ ਸੁਣਿਓ ਵੀਡੀਓ ਕਿ ਆਪਾਂ ਕਿਹੜੀਆਂ ਮਿਸਟੇਕ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਕਰਨੀਆਂ ਜੀ, ਕਿਹੜੀਆਂ ਮਿਸਟੇਕ ਐਵੇਂ ਦੀਆਂ ਨੇ ਜਿਹੜੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਨਹੀਂ ਕਰਨੀਆਂ ਆਪਾਂ। ਸਮਝ ਆ ਗਈ ਗੱਲ ਇੰਨੀ? ਕਿਉਂਕਿ ਦੇਖੋ punjab police constable ਦੀ ਐਗਜ਼ਾਮ ਡੇਟ ਚਾਰ ਦਿਨ ਪਹਿਲਾਂ ਵੀ ਆ ਜਾਂਦੀ ਹੈ, ਯਾਨੀ ਕਿ ਅੱਜ ਜਿਵੇਂ ਤੁਹਾਨੂੰ ਪਤਾ ਲੱਗਿਆ ਕਿ ਵੀ punjab police constable ਦਾ ਪੇਪਰ ਮੇਰਾ ਚਾਰ ਦਿਨਾਂ ਬਾਅਦ ਹੈ, ਐਵੇਂ ਵੀ ਹੋ ਸਕਦਾ। ਤਾਂ ਕਿਹੜੀਆਂ ਮਿਸਟੇਕਸ ਆਪਾਂ ਨਹੀਂ ਕਰਨੀਆਂ, ਉਸ ਚੀਜ਼ ਤੇ ਵੀ ਆਪਾਂ ਜ਼ਿਕਰ ਕਰਾਂਗੇ। ਬਟ ਉਸ ਤੋਂ ਪਹਿਲਾਂ ਮੈਂ ਦੱਸਦਾ ਕਿ ਆਪਣਾ ਜਿਹੜਾ punjab police constable ਦਾ ਬੈਚ ਹੈ, ਦੇਖੋ ਗਰੰਟੀ ਬੈਚ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਗਰੰਟੀ ਬੈਚ ਹੈ ਕਿ punjab police constable ਦਾ ਬੈਚ ਜਿਹੜਾ ਆਪਣਾ ਦੋ ਹਜ਼ਾਰ ਪੱਚੀ ਵਾਲਾ ਹੈ, ਇਹ ਜੋ ਵੀ ਬੱਚਾ ਜੁਆਇਨ ਕਰੂਗਾ ਉਹਦਾ ਇੱਕ ਸੌ ਇੱਕ ਪਰਸੈਂਟ ਆਪਾਂ ਕਵਾਂਗੇ ਕਿ ਆਪਾਂ ਸਿਲੈਕਸ਼ਨ ਤੱਕ ਉਸ ਬੱਚੇ ਨੂੰ ਲੈ ਕੇ ਜਾਵਾਂਗੇ। ਇਹ ਗਰੰਟੀ ਬੈਚ ਹੈਗਾ ਆਪਣਾ, ਠੀਕ ਹੈ। ਹੁਣ ਵੈਸੇ ਇਸ ਬੈਚ ਦਾ ਪ੍ਰਾਈਸ ਜਿਹੜਾ ਉਹ ਗਿਆਰਾਂ ਸੌ ਨੜਿਨਵੇਂ ਰੁਪਏ ਹੈ, ਠੀਕ ਹੈ। Complete syllabus for one year, complete syllabus, ਠੀਕ ਹੈ, ਪਲੱਸ ਬੱਚੇ ਨੋਟਸ ਜਿਹੜੇ ਨੇ, ਇਹ ਵਨ ਈਅਰ ਦਾ ਸਿਲੇਬਸ ਹੈ। ਬਟ ਆਪਾਂ ਜੋ ਤੁਹਾਨੂੰ ਕਰਵਾ ਰਹੇ ਹਾਂ ਦੋ ਤਿੰਨ, ਯਾਨੀ ਕਿ ਪਹਿਲਾਂ ਆਪਣੀ ਲੋਹੜੀ, ਠੀਕ ਹੈ, ਯਾਨੀ ਕਿ ਚੌਦਾਂ ਤੱਕ, ਫੋਰਟੀਨਥ ਆਫ ਜੈਨ ਤੱਕ ਆਹ ਜਿਹੜਾ ਆਪਣਾ ਬੈਚ ਦਾ ਪ੍ਰਾਈਸ ਹੈ ਬੱਚੇ, ਇਹ ਜਿਹੜਾ ਪ੍ਰਾਈਸ ਹੈ ਸਿਰਫ ਔਰ ਸਿਰਫ ਛੇ ਸੌ ਨੜਿਨਵੇਂ ਰੁਪਏ ਹੋ ਜਾਊਗਾ ਵਨ ਵਨ ਈਅਰ ਦੀ ਵੈਲਿਡਿਟੀ ਲਈ, ਯਾਨੀ ਕਿ ਇੱਕ ਸਾਲ ਦੀ ਵੈਲਿਡਿਟੀ ਲਈ। ਨੋਟਸ ਤੁਹਾਨੂੰ ਮਿਲਣਗੇ, ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਕਰਵਾਈਆਂ ਜਾਣਗੀਆਂ, ਠੀਕ ਹੈ। ਤਾਂ ਤਿੰਨ ਸੌ ਸੱਠ job target application ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਰੱਖਿਆ ਹੈ, ਤੁਸੀਂ ਜਾਓ। Punjab police batch, Punjab police constable ਦੇ ਬੈਚ ਦੇ ਨਾਮ ਤੋਂ ਹੀ ਹੈ। ਤੁਸੀਂ ਜਨੂਨ ਵਰਦੀ ਦਾ ਬੈਚ ਜਿਹੜਾ ਹੈ ਉਹ ਤੁਸੀਂ ਜੁਆਇਨ ਕਰ ਸਕਦੇ ਹੋ। ਓਕੇ ਜੀ, ਤਾਂ ਚੱਲੀ ਚੱਲੀਏ ਆਪਾਂ ਨੈਕਸਟ ਪੁਆਇੰਟ ਤੇ ਕਿ ਬੱਚੇ ਗਲਤੀ, ਮਿਸਟੇਕ ਜਿਹੜੀ ਹੈ ਉਹ ਆਪਾਂ ਕਿਹੜੀ ਨਹੀਂ ਕਰਨੀ ਕਿ ਨੋਟੀਫਿਕੇਸ਼ਨ ਆਉਣ ਤੇ ਪੜਾਂਗੇ। ਸਿਲੈਕਸ਼ਨ ਉਸ ਬੱਚੇ ਦਾ ਹੀ ਨਹੀਂ ਹੁੰਦਾ ਜਿਹੜਾ ਇਹ ਕਹਿੰਦਾ ਹੈ ਕਿ ਮੈਂ ਨੋਟੀਫਿਕੇਸ਼ਨ ਆਉਣ ਤੇ ਪੜੂੰਗਾ, ਕਿਉਂਕਿ ਮੈਂ ਬਹੁਤ ਸਾਰੇ ਬੱਚੇ ਐਵੇਂ ਦੇਖੇ ਹੈ ਜਿਨ੍ਹਾਂ ਨੂੰ punjab police constable ਦਾ ਚਾਅ ਹੈ, ਉਹ ਟਵੈਲਥ ਦੇ ਵਿੱਚ ਹੀ ਆਪਣੀ ਫਿਜ਼ੀਕਲ ਦੀ ਪ੍ਰੈਕਟਿਸ ਕਰਨ ਕਰਨਾ ਸ਼ੁਰੂ ਕਰ ਦਿੰਦੇ ਹੈ, ਟਵੈਲਥ ਦੇ ਵਿੱਚ ਹੀ ਆਪਣੇ ਐਗਜ਼ਾਮ ਵਾਸਤੇ ਪ੍ਰਿਪੇਅਰ ਕਰਨਾ ਸ਼ੁਰੂ ਕਰ ਦਿੰਦੇ ਆ, ਸਕੂਲ ਜਾਂਦੇ ਆ, ਪਲੱਸ ਕੋਈ ਨਾ ਕੋਈ ਬੈਚ ਲੈ ਕੇ ਪੜ੍ਹ ਰਹੇ ਹੁੰਦੇ ਆ। ਔਰ ਆਪਣੇ ਕੋਲ ਵੀ ਐਵੇਂ ਦੇ ਸਟੂਡੈਂਟ ਹੈਗੇ ਨੇ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਆਪਣੇ ਕੋਲ ਐਵੇਂ ਦੇ ਵੀ ਸਟੂਡੈਂਟ ਨੇ ਜਿਹੜੇ ਟਵੈਲਥ ਦੇ ਐਗਜ਼ਾਮ ਦੇਣਗੇ ਤੇ ਪਲੱਸ ਉਸ ਤੋਂ ਬਾਅਦ ਵਿੱਚ ਆਪਣੀ ਪ੍ਰੈਕਟਿਸ ਵੀ ਕਰਦੇ ਆ ਫਿਜ਼ੀਕਲ ਦੀ ਵੀ ਔਰ ਪਲੱਸ ਐਗਜ਼ਾਮ ਦੀ ਪ੍ਰੈਕਟਿਸ ਵੀ ਕਰਦੇ ਆ। ਤਾਂ ਤੁਸੀਂ ਸੋਚ ਲਓ ਕਿ ਤੁਸੀਂ ਹੁਣ ਕੀ ਕਰਨਾ ਹੈ, ਠੀਕ ਹੈ, ਕਿਉਂਕਿ ਇੱਕ ਸਾਲ ਦੇ ਵਿੱਚ ਟਵੈਲਥ ਹੋ ਜਾਂਦੀ ਹੈ ਬੱਚੇ ਦੀ ਤੇ ਇੱਕ ਸਾਲ ਦੇ ਵਿੱਚ ਹੀ ਐਗਜ਼ਾਮ ਦੀ ਪ੍ਰਿਪਰੇਸ਼ਨ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ। ਔਰ ਆਪਾਂ ਬੱਚਿਆਂ ਨੂੰ ਗਾਈਡ ਵੀ ਕਰਦੇ ਹਾਂ ਕਿ ਟਵੈਲਥ ਦੇ ਨਾਲ ਨਾਲ ਤੁਸੀਂ ਪ੍ਰਿਪਰੇਸ਼ਨ ਜਿਹੜੀ ਆਪਣੀ ਕਰ ਲਓ ਬਿਹਤਰੀਨ ਤਰੀਕੇ ਨਾਲ, ਕਿਉਂਕਿ ਤੁਸੀਂ ਸਟੱਡੀ ਦੇ ਟੱਚ ਵਿੱਚ ਹੁੰਨੇ ਹੋ ਤੇ ਤੁਹਾਡਾ ਐਗਜ਼ਾਮ ਜਿਹੜਾ ਹੈ ਉਹ ਈਜ਼ੀਲੀ ਕਰੈਕ ਹੋ ਜਾਊਗਾ। ਦੇਖੋ, ਵਧੀਆ ਤੋਂ ਵਧੀਆ ਤਿਆਰੀ ਅਸੀਂ ਤੁਹਾਨੂੰ ਕਰਵਾਵਾਂਗੇ। ਸਿਲੇਬਸ ਬੱਚੇ, ਜੇ ਮੈਂ ਸਿਲੇਬਸ ਦੀ ਗੱਲ ਕਰਾਂ ਤਾਂ ਸਿਲੇਬਸ ਆਪਣਾ ਉਹੀ ਰਹੂਗਾ ਜੀ, ਸਿਲੇਬਸ ਆਪਣਾ ਉਹੀ ਰਹੂਗਾ, ਪਿੱਛੇ ਵਾਲਾ ਸਿਲੇਬਸ ਜੀ। ਜਿੱਦਾਂ ਕਿ ਮੈਂ ਮੈਥ ਦੀ ਗੱਲ ਕਰਾਂ ਤਾਂ ਮੈਥ ਜਿਹੜਾ ਹੈ ਵੀਹ ਮਾਰਕਸ ਦਾ ਆਊਗਾ ਇੱਥੇ। ਰੀਜ਼ਨਿੰਗ ਜਿਹੜੀ ਹੈ, ਰੀਜ਼ਨਿੰਗ ਦੀ ਜੇ ਮੈਂ ਗੱਲ ਕਰਾਂ, ਦੇਖੋ T C S exam conduct ਕਰਵਾਉਂਦੀ ਹੈ, T C S ਹੀ S S C ਦਾ ਐਗਜ਼ਾਮ ਪੈਟਰਨ ਲੈ ਕੇ ਆਉਂਦੀ ਹੈ, ਤਾਂ S S C ਤੋਂ ਮਿਲਦੇ ਜੁਲਦੇ ਜਿਹੜੇ S S C clerk ਦੇ ਵਿੱਚ ਕੁਐਸਚਨ ਆਉਂਦੇ, ਉਹੀ ਮਿਲਦੇ ਜੁਲਦੇ ਕੁਐਸਚਨ ਜਿਹੜੇ ਨੇ ਉਹ ਆਪਣੇ punjab police constable ਦੇ ਐਗਜ਼ਾਮ ਦੇ ਵਿੱਚ ਆਉਂਦੇ ਨੇ। ਮੈਂ ਪਹਿਲਾਂ ਵੀ ਬੱਚਿਆਂ ਨੂੰ ਬਹੁਤ ਵਾਰ ਦੱਸਿਆ ਹੈ ਕਿ ਰੀਜ਼ਨਿੰਗ ਵਗੈਰਾ ਜਿਵੇਂ ਦੀ S S C ਦੀ ਰੀਜ਼ਨਿੰਗ ਹੈ ਉਵੇਂ ਦੀ ਰੀਜ਼ਨਿੰਗ ਮਿਲੂਗੀ, ਖਾਸ ਕਰਕੇ ਇੰਡੀਆ ਜੀਕੇ। ਹੁਣ ਦੇਖੋ, ਇੰਡੀਆ ਜੀਕੇ ਦੇ ਵਿੱਚ ਨਾ ਚਾਹੇ ਐਸਐਸਸੀ ਜੀਡੀ ਹੈ, ਚਾਹੇ ਐਸਐਸਸੀ ਸੀਐਚਐਸਐਲ ਹੈ, ਚਾਹੇ ਐਸਐਸਸੀ ਐਮਟੀਐਸ ਹੈ, ਤੁਹਾਨੂੰ ਸਟੈਟਿਕ ਜੀਕੇ ਦਾ ਪੋਰਸ਼ਨ ਬਹੁਤ ਜ਼ਿਆਦਾ ਮਿਲਦਾ ਹੈ। ਤਾਂ ਸਟੈਟਿਕ ਜੀਕੇ ਇੱਕ ਸੌ ਇੱਕ ਪਰਸੈਂਟ ਸ਼ੋਰ ਆ punjab police constable ਦੇ ਪੇਪਰ ਦੇ ਵਿੱਚ ਵੀ ਆਊਗੀ, ਬਹੁਤ ਵਧੀਆ ਨੰਬਰ ਦੀ ਆਊਗੀ। ਤਾਂ ਇੰਡੀਆ ਜੀਕੇ ਜਿਹੜੀ ਹੈ ਆਪਣੇ ਕੋਲ ਇਹ ਪੈਂਤੀ ਮਾਰਕਸ ਦੀ ਆਂਦੀ ਹੈ, ਜਿਹਦੇ ਵਿੱਚ ਕਰੰਟ ਅਫੇਅਰ ਦਾ ਪੋਰਸ਼ਨ ਵੀ ਆਂਦਾ ਹੈ।
ਤਾਂ ਜ਼ਿਆਦਾ ਫੋਕਸ ਆਪਾਂ ਨੂੰ current affair plus static G K ਦੇ ਪੋਰਸ਼ਨ ਤੇ ਕਰਨਾ ਹੈ ਇਸ ਤੇ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਬੱਚੇ ਡਿਜੀਟਲ ਲਿਟਰੇਸੀ, ਯਾਨੀ ਕਿ ਕੰਪਿਊਟਰ ਜਿਹੜਾ ਹੈ, ਉਹ ਕਿੰਨੇ ਕੁਐਸਚਨ ਆਉਂਦੇ ਆਪਣੇ ਕੋਲੇ? ਕੰਪਿਊਟਰ ਦੇ ਪੰਜ ਕੁਐਸਚਨ ਆਉਂਦੇ ਨੇ। ਇੰਗਲਿਸ਼ ਦੇ ਆਪਣੇ ਕੋਲੇ ਦਸ ਕੁਐਸਚਨ ਆਉਂਦੇ ਨੇ। ਆਪਣੇ ਕੋਲੇ ਪੰਜਾਬੀ ਦੇ ਵੀ ਕਿੰਨੇ ਕੁਐਸਚਨ ਆਉਂਦੇ ਨੇ ਜੀ? ਆਪਣੇ ਕੋਲੇ ਦਸ ਕੁਐਸਚਨ ਆਉਂਦੇ ਨੇ। ਟੋਟਲ ਜੇ ਮੈਂ ਗੱਲ ਕਰਾਂ ਤਾਂ ਇਹ ਆਪਣੇ ਕੋਲੇ ਪੰਜਾਬੀ ਦਾ ਪੇਪਰ ਮੈਂਡੇਟਰੀ ਜਿਹੜਾ ਹੈ ਉਹ ਪੰਜਾਹ ਮਾਰਕਸ ਦਾ, ਟੋਟਲ ਕਿੰਨੇ ਹੋ ਗਏ? ਇੱਕ ਸੌ ਪੰਜਾਹ ਮਾਰਕਸ ਆਪਣੇ ਕੋਲ ਹੋ ਗਏ। ਤੇ ਹੁਣ ਬਿਹਤਰੀਨ ਗੱਲ ਕੀ ਹੈ ਕਿ ਇਹਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਸਾਰੇ ਦੇ ਸਾਰੇ ਪੇਪਰ ਦੇ ਵਿੱਚ ਹੀ ਜਿਹੜਾ ਪੰਜਾਹ ਨੰਬਰ ਦਾ ਕੁਆਲੀਫਾਈਂਗ ਪੇਪਰ ਹੈ, ਉਹ ਤੁਹਾਨੂੰ ਕਰਨਾ ਹੀ ਕਰਨਾ ਪਊਗਾ, ਠੀਕ ਹੈ? ਕੁਆਲੀਫਾਈ ਕਰਨਾ ਪਊਗਾ। ਉਸ ਤੋਂ ਬਾਅਦ ਉਹ ਮੈਰਿਟ ਲਿਸਟ ਵਿੱਚ ਕਾਊਂਟ ਨਹੀਂ ਹੁੰਦਾ। ਸਮਝ ਗਏ? ਕਲੀਅਰ ਹੈ ਇੰਨੀ ਗੱਲ? ਤਾਂ punjab police constable ਦੇ ਬੈਚ ਦੇ ਦਰਵਾਜ਼ੇ ਤੁਹਾਡੇ ਵਾਸਤੇ ਖੁੱਲੇ ਨੇ ਤੇ ਆਪਣੀ ਸਵਾ ਤਿੰਨ ਵਜੇ ਸਵਾ ਤਿੰਨ ਵਜੇ ਆਪਣੀ, ਓਹ ਸੌਰੀ, ਸਵਾ ਤਿੰਨ ਵਾਲਾ ਟਾਈਮ ਤਾਂ ਚੇਂਜ ਹੋ ਗਿਆ, ਸਵਾ ਤਿੰਨ ਕਿੱਥੇ ਦਿਮਾਗ ਦੇ ਵਿੱਚ ਰਹਿ ਗਿਆ ਮੇਰੇ। ਆਪਣੀ ਜਿਹੜੀ ਕਲਾਸ ਹੈ ਉਹ ਤਿੰਨ ਵੱਜ ਕੇ ਚਾਲੀ ਮਿੰਟ ਤੇ ਸ਼ੁਰੂ ਹੋ ਜਾਇਆ ਕਰੂਗੀ। ਟਾਈਮ ਥੋੜਾ ਆਪਾਂ ਚੇਂਜ ਕਰਤਾ ਸੀਗਾ। ਤਿੰਨ ਚਾਲੀ ਤੇ ਡੇਲੀ ਐਮਸੀਕਿਊ ਕਲਾਸ ਰਹੂਗੀ। ਇਹ ਪੰਜਾਬ ਜੀਕੇ ਤੇ ਇਹਦੇ ਤੇ ਸਾਰੀ ਜਿਹੜੇ ਪੋਰਸ਼ਨ ਜਿਹੜਾ ਉਹ ਆਪਾਂ ਕਵਰ ਕਰਵਾਂਗੇ ਆਪਣੇ ਇਸ ਚੈਨਲ ਤੇ, ਠੀਕ ਹੈ? ਉਸ ਤੋਂ ਬਾਅਦ ਸਟੈਟਿਕ ਜੀਕੇ ਵੀ ਮੈਂ ਤੁਹਾਨੂੰ ਐਮਸੀਕਿਊ ਕਰਵਾਉਂ, ਪਰ ਸਿਲੇਬਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਹੁਣੇ ਤੋਂ ਬੈਚ ਵਿੱਚ ਜੁੜ ਸਕਦੇ ਹੋ ਸਾਡੇ ਨਾਲ। ਅੱਛਾ, ਉਸ ਤੋਂ ਬਾਅਦ ਕਰੰਟ ਅਫੇਅਰ ਤੁਹਾਨੂੰ ਪੀਡੀਐਫ ਪਲੱਸ ਵੀਡੀਓ ਜਿਹੜੀ ਹੈ ਸਵੇਰੇ ਸਵੇਰੇ ਮਿਲ ਜਾਇਆ ਕਰੂਗੀ। ਓਕੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨੈਕਸਟ ਅਪਡੇਟਸ ਲਈ। Thank you so much.